ਪੰਜ ਮਿੰਟ ਵਾਸਤੇ। ਤੇ ਛੋਕਰੀ ਜਾਵੇ ਨਾ, ਤੂੰ ਬੋਲ ਲੈ, ਤੂੰ ਬੋਲ ਲੈ ਪਹਿਲਾਂ, ਤੂੰ ਬੋਲ ਲੈ,
ਉਹ ਓਏ ਓ ਨਹੀਂ ਯਾਰ, ਨਹੀਂ ਯਾਰ, ਉਹ ਡਿੱਗ ਪਿਆ ਤੁਹਾਡਾ ਢੋਲ ਉੱਤੋਂ। ਆ ਵਜਾ ਲਓ ਹੁਣ ਇਹਨੂੰ, ਵਜਾ ਲਓ, ਆਈ ਚਾਹੀਦਾ ਕਰਕੇ ਵਜਾ ਲਓ। ਪੱਲਾ ਹੀ ਆ।
ਤੂੰ ਬੋਲ ਲੈ।
ਐ ਜੋ ਜਦੋਂ ਉਹ ਜਦੋਂ PM ਮੋਦੀ ਸਾਹਿਬ ਆਪ ਬੋਲਣ ਲੱਗੇ ਨੇ, ਤੁਸੀਂ ਮਾਣਯੋਗ ਮਾਣਯੋਗ ਕਰੀ ਜਾਂਦੇ ਜੇ।
ਛੋਕਰੀ ਜਾਵੇ ਦਿਆ, ਤੂੰ ਬੋਲ ਲੈ।
ਅਸੀਂ ਕੀ ਕਹਿਣਾ ਮਾਣਯੋਗ ਨੂੰ? ਨਾ ਸਾਡੀ ਮਾਂ ਨਾਲ ਤੇ ਨਾ ਸਾਡੀ ਭੈਣ ਨਾਲ, ਕਿਸੇ ਨਾਲ ਨਹੀਂ। ਤੁਸੀਂ ਐਵੇਂ ਗੱਲਾਂ ਮਾਰਦੇ ਹੋ। ਆਹ ਵੇਖੋ, ਇਹ ਸਟੈਂਡ ਹੈ ਫੁੱਲ ਬੜਾ ਫੁੱਲ, ਪਰ ਆ ਹੈ ਨਹੀਂਗਾ। ਇਹ ਨਵਾਂ ਲੇਟੈਸਟ ਮਾਈਕ ਹੈ, ਆ ਤੁਸੀਂ ਸਾਂਭ ਸਕਦੇ ਹੋ।
ਹਾਂ, ਜਾਪਾਨ।
ਉਦਾਂ ਤੁਸੀਂ ਕ੍ਰਿਕਟ ਖੇਡਦੇ ਹੋ ਹੈ, ਤੁਹਾਡੀ ਕਿਤੇ ਥੱਲੇ ਵੜ ਗਿਆ ਜੋ। ਸੌਰੀ, ਮਿਸਟੇਕ ਹੋ ਗਈ। ਆਵਾਜ਼ ਆ ਗਈ। ਉਹ ਮੈਂ ਤੁਹਾਨੂੰ ਕਹਿੰਦਾ, MLA ਦਾ ਵਿੱਚ ਕੋਈ ਰੋਲ ਨਹੀਂ। ਜਦੋਂ PM ਸਾਹਿਬ ਬੋਲਦੇ ਪਏ ਨੇ, MLA ਸਾਹਿਬ ਬੋਲਦੇ ਪਏ ਨੇ, PM ਦਾ ਕੋਈ ਰੋਲ ਨਹੀਂ। ਉਹ ਸੌਰੀ, PM ਕਹਿਣ ਡਿਆ, MLA ਦਾ ਕੋਈ ਰੋਲ ਨਹੀਂ।
MLA. ਚਲੋ।
ਮੇਰੇ ਕੋ ਤਾਰਾਂ ਤੋਂ ਬਿਨਾਂ ਵਾਇਰਲੈਸ ਹੈਗਾ। ਬੋਲੋ ਤੇ ਦੱਸੋ, ਤੁਸੀਂ ਕੱਢੋ ਆਵਾਜ਼ ਇੱਥੋਂ ਥੱਲਿਓਂ।
ਉਹ ਹੈਲੋ, ਮੈਂ ਵੀ ਹੈਗਾ ਜੋ। ਆ ਲੋ, ਆ ਮੈਂ ਹੈਗਾ ਜੋ। ਇਹ ਤੇ ਬੀਨ ਹੈ, ਇਹ ਤੇ ਬੀਨ ਹੈ, ਬੀਨ ਵਜਾ ਲੈ।
ਛੋਟੀ ਛੋਟੀ ਬਣਾ।
ਕਈ ਹੁਣ ਮੈਂ ਪੁਲਿਸ ਵਾਲੇ ਬਣ ਸਕਦਾ। ਪੰਜਾਬ ਪੁਲਿਸ ਦੀ ਕੋਈ ਰੀਸ ਨਹੀਂ ਓਏ। ਭਾਵੇਂ ਬੀਨ ਵਜਾ ਲਓ ਤੇ ਭਾਵੇਂ ਡੰਡਾ ਮਾਰ ਲਓ, ਭਾ- ਭਾਵੇਂ ਮਾਈਕ ਚਲਾ ਲਓ।
ਹਾਂ,
ਉਹ ਕੋੜ ਕਿਰਲੀ ਬੜੀ ਓਏ।
ਆ, ਹੁਣ ਰੇਂਜ ਜ਼ਿਆਦਾ ਨਹੀਂ।
ਹਾਂ, ਮੈਂ ਤਾਂ ਹੀ ਆਖਾਂ ਪਿੱਛੇ ਆਵਾਜ਼ ਕਿਉਂ ਨਹੀਂ ਜਾਂਦੀ ਪਈ?
ਵਾਇਰਲੈਸ ਜੋੜ ਲਾ ਨਾ ਨਾਲ।
ਸੰਗਤਾਂ ਕੋਲ ਕੋਲ ਮਰਦੀਆਂ ਪਈਆਂ ਨੇ ਪਿੱਛੇ। ਐਮ PM ਸਾਹਿਬ ਦੀ ਆਵਾਜ਼ ਹੈ ਨੀ ਗੀ, PM ਸਾਹਿਬ ਦੀ ਆਵਾਜ਼ ਹੈ ਨੀ ਗੀ। ਪਰ ਸਾਡੇ ਮਾਨਯੋਗ ਪਰਮਾ ਜੀ, ਅੰਕਲ ਜੀ,
ਪੰਜ ਮਿੰਟ
ਮਹਿਮਾ ਦੇ ਮਹਿਮਾ ਦੇ ਪ੍ਰਚਾਰਕ, ਤੁਹਾਨੂੰ ਨਵੀਂ ਪਾਰਟੀ
ਵੋਟਾਂ ਪਾਉਣੀਆਂ ਮੈਂ।
ਕੁੱਤਿਆਂ ਦਾ ਕੰਮ, ਵੋਟਾਂ ਪਾਉਣੀਆਂ।
ਕਿੰਨਾ ਦੀ ਯੋਗ ਪਾਰਟੀ।
ਹਾਂ, ਛਿੱਤਰਾਂ ਯੋਗ ਪਾਰਟੀ, ਮਾਨਯੋਗ ਜੋਗਾ ਸਿੰਘ ਵਿਦ ਪੰਜਾਬ ਪੁਲਿਸ।
ਯੋਗਾ ਸਿੰਘ।
ਪੰਜ ਮਿੰਟ ਬਾਅਦ
ਉਹ ਡੰਡਾ ਐਦਾਂ ਰੱਖਦੇ ਨੇ, ਵਜਾਉਂਦੇ ਵੀ ਨੇ ਤੇ ਕਦੇ ਕਦੇ MLA ਬਣ ਜਾਂਦੇ ਨੇ।
ਛੋਕਰੀ ਜਾਵੇ ਤੇ ਮੈਕ ਤੇ ਲਾਲਾ, ਉਦਾਂ ਹੀ ਬੋਲੀ ਜਾਂਦਾ ਵਾ।
ਆ ਭਾਜੀ, ਲਾ ਦੋ ਨਾ ਫਿਰ।
ਹੁਣ ਬੋਲੋ, ਹੁਣ ਬੋਲੋ।
ਹਾਂ, ਹੁਣ ਬੋਲ।
ਹੁਣ ਮੈਂ ਮੇਰੇ ਮੰਤਰੀ ਸਾਹਿਬ ਛਿੱਤਰ ਪੈਂਦੇ, ਛਿੱਤਰ ਪੈਂਦੇ, ਛਿੱਤਰ।